ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਬਾਈ ਜੀ ਕਰਤਾ vlog start ਤੇ ਬਾਈ ਆਪਾਂ ਹੁਣ ਬਾਈ ਲੱਗੇ ਆ ਭਰਾ ਜੀ, ਨਾਲੇ ਰੇਹ ਪਾਉਣੀ ਆ ਤੇ ਨਾਲੇ ਬਾਈ ਆਪਣੀ ਵਾਰੀ ਆ ਤੇ ਆਪਾਂ ਲੱਗੇ ਆ ਬਾਈ ਪਾਣੀ ਰਵਾਂ ਕਰਨ। ਆਪਣੇ ਨਾਲ ਹੈਗਾ ਵੱਡਾ, ਇਹਨੂੰ ਲਿਆਂਦਾ ਸੱਦ ਕੇ, ਮੈਂ ਕਿਹਾ ਆ ਜਾ ਬਾਈ, ਕਹਿੰਦਾ ਆ ਗਏ ਜੀ। ਤੇ ਪਾਣੀ ਰਵਾਂ ਕਰਕੇ ਫਿਰ ਉਸ ਤੋਂ ਬਾਅਦ ਬਾਈ ਆਪਾਂ ਰੇਹ ਪਾਉਣ ਲੱਗ ਪਾਂਗੇ। ਪਾਣੀ ਰਵਾਂ ਹੋ ਗਿਆ ਬਾਈ, ਜਮਾਂ ਬੇਫਿਕਰ ਹੋ ਜਾਂਗੇ ਹਨਾ। ਤੇ ਮੁੜ ਕੇ ਪਾਣੀ ਸਿੱਧਾ ਵੱਢ ਕੇ ਲਿਆਉਣਾ ਹੋਊਗਾ। ਓਕੇ ਦੀ ਰਿਪੋਰਟ ਆ। ਲਓ ਬਾਈ ਮਿੱਤਰੋ, ਹੁਣ ਆਪਾਂ ਪਾਣੀ ਕਰ ਦਈਏ ਰਵਾਂ ਤੇ ਉਦੋਂ ਬਾਅਦ ਸਾਰਾ ਧੁਰ ਤਰਾਵਾਂ ਰਵਾਂ ਕਰ ਆਵਾਂਗੇ। ਲਓ ਬਾਈ ਮਿੱਤਰੋ, ਬਾਈ ਜੀ ਆਪਾਂ ਲੱਗ ਪਏ ਆ d a p ਖਿਲਾਰਨ, ਲੈ ਜਾਂਦੇ ਆ ਗੱਟੇ। ਇੱਕ ਗੱਟਾ ਪਿਆ, ਇੱਕ ਉਹ ਪਿਆ, ਇੱਕ ਉਹ ਪਰਲੇ ਪਾਸੇ ਪਿਆ ਤੇ ਇੱਧਰ ਖੜੇ ਆ ਵੱਡੇ ਵਰਗੇ, ਗੱਲ ਕਰੀ ਜਾਂਦਾ। ਲਓ ਬਾਈ ਰੇਹ ਪਾਉਣ ਲੱਗਦੇ ਆ, ਮੁੜ ਕੇ ਆਪਾਂ ਇੱਕ ਵੱਜ ਕੇ ਬਾਈ ਮਿੰਟ ਤੇ ਵੱਢ ਲਿਆਉਣਾ ਪਾਣੀ। ਤੇ ਲਓ ਬਾਈ ਖੋਲਦੇ ਆ ਗੱਟੇ ਤੇ ਪਾਉਣ ਲੱਗਦੇ ਆ ਬਾਈ ਜੀ ਰੇਹ, ਠੀਕ ਆ।
ਭਗਤ ਨਾ ਹੈਗਾ ਸਾਰੇ ਪਿੰਡ ਚੋਂ ਇਹ ਉਹ ਆ।
ਲਓ ਬਾਈ ਮਿੱਤਰੋ, ਪਾਣੀ ਦਾ ਡੰਗਾ ਅੜ ਗਿਆ ਵਿੱਚ ਸਤਨਾਮਾਂ ਦਾ, ਮੈਂ ਡੂਢ ਕਿੱਲਾ ਲਾਉਣਾ, ਸਾਡਾ ਦੂਜਾ ਵੇਲੀ। ਲਓ ਬਾਈ ਜੀ ਇੱਧਰ ਰਹਿ ਗਏ ਆਪਣੇ ਤਿੰਨ ਗੱਟੇ ਯੂਰੀਆ ਦੇ ਖਿਲਾਰਨ ਵਾਲੇ। d a p ਦਾ ਨਵੇੜਤਾ ਕੰਮ ਉਧਰ ਬਾਈ, d a p ਪਾਇਆ ਹੀ ਸੀਗੇ ਆਪਾਂ। ਤੇ ਹੁਣ ਆਪਾਂ ਆਪਦੀ ਵਾਰੀ ਵੱਢਾਂਗੇ ਬਾਈ ਚਾਰ ਵਜੇ, ਠੀਕ ਆ। ਆਪਦੀ ਵਾਰੀ ਵੱਢ ਕੇ ਤੇ ਵੱਡਾ ਉਧਰ ਬਲਤੇਜ ਨਾਲ ਗੱਲਬਾਤ ਕਰ ਰਿਹਾ ਹੈ। ਤੇ ਬਾਕੀ ਬਾਈ ਪਾਣੀ ਵੱਢਿਆ ਜਦੋਂ ਮਿਲਦੇ, ਹੁਣ ਰੇਹ ਖਿਲਾਰ ਲਈਏ ਪਹਿਲਾਂ। ਲਓ ਬਾਈ ਇੱਥੇ ਸੀਗਾ ਕੁੱਤੀ ਦਾ ਘੋਗਰਾ ਆ ਵੀ, ਠੀਕ ਹੈ। ਇਹਦੇ 'ਚ ਪਾਣੀ ਪੈਣ ਤੋਂ ਬਾਈ ਆਪਾਂ ਬਣਾਤੀ ਆ ਵੱਟ, ਠੀਕ ਹੈ। ਸਤਨਾਮ ਦੇ ਲੱਗੀ ਜਾਂਦਾ ਪਾਣੀ। ਆਪਾਂ ਬਾਈ ਚਾਰ ਵਜੇ ਵੱਢਾਂਗੇ, ਚਾਰ ਵਜੇ ਵਢਾਊਗਾ, ਕਿਉਂਕਿ ਪਹਿਲਾਂ ਆਪਾਂ ਨੇ ਦੱਸਿਆ ਹੀ ਨਹੀਂਗਾ, ਫਿਰ ਮੈਂ ਮੋਟਰ ਮੋਟਰ ਛੱਡ ਲੈਂਦਾ। ਲਓ ਬਾਈ ਯੂਰੀਆ ਪਾਉਣ ਲੱਗ ਪਏ, d a p ਖਿਲਾਰਤੀ ਆ ਤੇ ਮੈਂ ਤੇ ਵੱਡਾ ਬਾਈ, ਠੀਕ ਆ। ਇਹਦੇ 'ਚ ਯੂਰੀਆ ਪਾ ਕੇ ਇਹਦੇ 'ਚ ਪਾਣੀ ਲੱਗਿਆ ਬਾਈ, ਠੀਕ ਆ। ਉੱਧਰ ਪਾਣੀ ਛੱਡਿਆ ਪਿਆ, ਮੋਟਰ ਚੱਲੀ ਜਾਂਦੀ ਆ। ਸਤਨਾਮ ਆਹ ਲਾਈ ਜਾਂਦੇ, ਇਹ ਤੋਂ ਬਾਅਦ ਕਿੱਲੇ ਨਹੀਂ ਛੱਡੂਗਾ, ਚਾਰ ਹੀ ਵੱਜ ਜਾਣੇ ਆ। ਲਓ ਬਾਈ ਜੀ ਪਾਣੀ ਬਾਈ ਆਪਾਂ ਵੱਢ ਲਿਆਂਦਾ ਸੀਗਾ ਤੇ ਵਲੌਗ ਬਣਿਆ ਨਹੀਂ ਬਾਈ। ਰੇਹ ਪਾ ਜਾਂਦੀ ਆ, ਉਧਰ ਵੀ ਪਾ ਜਾਂਦੀ, ਇੱਧਰ ਵੀ ਪਾਤੀ, ਉਧਰ ਯੂਰੀਆ ਵੀ ਪਾਤੀ ਬਾਈ। ਤੇ ਇੱਕ ਕਿਆਰਾ ਲੱਗ ਗਿਆ ਬਾਈ ਆਪਣਾ। ਆਪਣੇ ਬੇਲੀ ਨੇ ਉਹ ਲਾਉਣਾ ਸੀ ਅੱਧਾ ਕਿੱਲਾ ਥਾਂ ਦਾ, ਉਹਨੇ ਲਾ ਲਿਆ। ਤੇ ਆਪਣਾ ਬਾਈ ਇੱਕ ਕਿਆਰਾ ਲੱਗ ਗਿਆ ਪਰਲਾ, ਤੇ ਵੱਡੇ ਨੂੰ ਮੈਂ ਆਵਾਜ਼ ਦੇਤੀ ਸੀ ਉਧਰੋਂ, ਮੈਂ ਕਿਹਾ ਵੀ ਭੱਜ ਕੇ ਤੂੰ ਬੰਨ ਦੇ, ਤੇ ਉਹ ਬਾਈ ਕਿਆਰਾ ਬੰਨਣ ਲੱਗਿਆ ਪਿਆ ਬਾਈ। ਤੇ ਐ ਛੱਡਿਆ ਪਿਆ ਪਾਣੀ ਬਾਈ, ਉਛਲਣ ਲੱਗ ਪੈਂਦਾ, ਤੀਰ ਕਮਾਨ ਵਾਲੀ ਵੱਟ ਉਛਲਣ ਲੱਗ ਪੈਂਦੀ ਆ।
ਲਓ ਬਾਈ ਮਿੱਤਰੋ, ਇਹਨੂੰ ਮੂੰਹ ਇੱਕ ਹੋਰ ਕਰਨਾ ਹੈ, ਇੱਕ ਹੀ ਰਹਿ ਗਿਆ ਇਹਨੂੰ। ਗਾਂ ਤਕੜੇ ਬੰਨ ਤੇ ਮੈਂ ਤਾਂ ਨਾ ਯਾਰ ਆਹ ਦੋ ਕਿਆਰੇ ਤਾਂ ਲੱਗਣੇ ਚਾਹੀਦੇ ਆ, ਵੀ ਲੱਗਣਾ ਚਾਹੀਦਾ ਕਿ ਨਹੀਂ ਲੱਗਦਾ?
ਪਾਣੀ ਬਹੁਤ ਆਈ ਜਾਂਦਾ।
ਫਿਰ ਛੱਡ ਦੇ ਉਹਨੂੰ, ਛੱਡ ਦੇ ਇੱਕ ਮੂੰਹ।
ਕਰਦੇ ਹੁਣ
ਹਾਂ, ਫਿਰ ਦੋਵੇਂ ਲੱਗ ਜਾਣਗੇ ਇਹ। ਲਓ ਬਾਈ ਮਿੱਤਰੋ, ਹਾਂ ਆਹ ਵੱਟ ਨਹੀਂ ਉਛਲਦੀ ਨਾਲੇ।
ਚੱਲਦਾ ਨਹੀਂ ਤੇ ਨਾਲੇ।
ਤੇ ਬਾਈ ਜੀ ਪਾਣੀ ਦਾ ਆਪਣਾ ਮੁਕੰਮਲ ਬਾਈ ਆਇਆ ਵਾ ਜੱਸਾ, ਉਹ ਖੜਾ, ਇਹ ਮੇਰਾ ਉਸਤਾਦ ਆ ਖੜਾ, ਵੀਡੀਓ ਚ ਆਉਂਦਾ ਨਹੀਂ ਇਹ ਆ ਫਿਰਦਾ। ਤੇ ਲਓ ਬਾਈ ਇਹਨੂੰ ਤੀਜੇ ਨੇ ਵੀ ਛੱਡਤਾ ਬਾਈ, ਤੇ ਇਹ ਸਿਰੇ ਲੱਗ ਹੀ ਜਾਣਗੇ।
ਹਾਂਜੀ, ਲੱਗਣਗੇ ਆਰਾਮ ਨਾਲ ਹੀ।
ਤੇ ਬਾਈ ਵੱਡੇ ਨੇ ਅੱਜ ਆਪਣਾ ਪੂਰਾ ਵਿਚਾਰੇ ਨੇ ਸਾਥ ਦਿੱਤਾ, ਰੇਹ ਵੀ ਪੈ ਗਈ ਮੁਕੰਮਲ, ਯੂਰੀਆ ਵੀ ਪਾਤੀ ਆ। ਤੇ ਇੱਧਰ ਬਾਈ ਕੱਲੀ d a p ਪਾਈ ਆ, ਠੀਕ ਆ, ਇੱਧਰ ਨਹੀਂ ਪਾਈ। ਇੱਧਰ ਪੈਤਰਾ ਆਇਆ ਹੋ ਗਿਆ ਜਦੋਂ, ਉਦੋਂ ਬਾਈ ਪਾ ਦਿਆਂਗੇ। ਤੀਜੇ ਕਹਿ ਨਹੀਂ ਛੱਡਤਾ ਬਾਈ। ਤੇ ਇੱਧਰ ਵੇਖੋ ਆਹ ਬੰਦੇ ਦਾ ਯਾਰ ਕੀ ਕਰ ਗਏ ਅਸੀਂ, ਇਹ ਬਹੁਤ ਤੰਗ ਕਰਦਾ ਸਾਨੂੰ, ਇਹ ਸਾਡੇ ਆਖੇ ਨਹੀਂ ਲੱਗਦਾ।
ਆਖੇ ਨਹੀਂ ਲੱਗਦਾ ਇਹ, ਇਹ ਬੂਟ ਲਾ ਦਿੰਦਾ ਬੋਇੰ ਤੇ ਵੀ ਇਹ।
ਲਓ ਬਾਈ ਛੱਡ ਤੇ।
ਐ ਉਸਤਾਦ ਬੂਟ ਨਾ ਲਾਇਆ ਕਰ ਠੰਡ।
ਲਓ ਬਾਈ ਜੀ ਦੋ ਕਿਆਰਿਆਂ ਨੂੰ ਪਾਣੀ ਪਈ ਜਾਂਦਾ ਤੇ ਇੱਕ ਲੱਗ ਗਿਆ ਬਈ, ਦੋਵਾਂ ਨੂੰ ਪਾਣੀ ਪਈ ਜਾਂਦਾ। ਤੇ ਹੁਣ ਆਪਾਂ ਬਾਈ ਚੱਲੇ ਆ ਮਗਰ ਗੇੜਾ ਮਾਰਿਆ ਆਈਏ। ਤੇ ਰੇਹ ਦਾ ਕੰਮ ਬਾਈ ਆਪਣਾ ਨਿਬੜ ਗਿਆ। ਬਾਈ ਆਇਆ ਸੀਗਾ ਜੱਸਾ, ਉਹ ਹਜੇ ਘਰੇ ਹੀ ਆ। ਹੁਣ ਕਿਹਾ ਬਾਈ ਮੈਂ ਮਗਰ ਗੇੜਾ ਮਾਰਿਆ ਆਉਂਦੇ। ਬਾਈ ਪੱਠੇ ਨੀਰੇ ਦਾ ਕੰਮ ਬਾਈ ਆਪਾਂ ਨਿਬੇੜ ਆਏ ਆ। ਸਭ ਤੋਂ ਮੇਨ ਕੰਮ ਹੁੰਦਾ ਪੱਠੇ ਨੀਰੇ ਦਾ, ਅੰਦਰ ਬਾਹਰ ਸੁੱਕ ਸੁੱਕ ਪਾ ਕੇ ਸਾਰਾ ਨਿਬੇੜਤਾ, ਠੀਕ ਆ। ਤੇ ਹੁਣ ਬਾਈ ਆਪਾਂ ਆ ਰਹਿ ਜਾਣਗੇ, ਆ ਲੰਮੇ ਕਿਆਰੇ ਲੱਗ ਹੀ ਜਾਣਗੇ ਬਾਈ। ਤੇ ਹੁਣ ਆਪਾਂ ਬਾਈ ਗੇੜਾ ਮਾਰਨ ਚੱਲਦੇ ਆ, ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਪਾਣੀ ਥੋੜ੍ਹਾ ਜਿਹਾ ਘਟਿਆ ਲੱਗਦਾ, ਕੋਈ ਨਹੀਂ ਛੱਡਿਆ ਕਰਕੇ ਉੱਤਰ। ਲਓ ਬਾਈ ਮਿੱਤਰੋ, ਸਤਨਾਮ ਨੇ ਆ ਲਾਈਆਂ ਸੀ ਪੰਜ ਕਨਾਲਾਂ, ਇਹਦੇ ਤੇ ਇਹੀ ਲਾਉਣ ਵਾਲਾ ਸੀਗਾ। ਤੇ ਬਾਈ ਜੀ ਆਪਾਂ ਹੁਣ ਮਗਰ ਗੇੜਾ ਮਾਰ ਲਈਏ, ਕਿਤੇ ਟੁੱਟਦਾ ਟੁੱਟਦਾ ਨਾ ਹੋਵੇ। ਤੇ ਆ ਪਈ ਪਈ ਅੱਧ ਵਿਚਾਲੀ ਪਈ ਆ, ਹੋਰ ਹੈਗਾ ਟੋਟਾ ਉਹਨਾਂ ਕੁ ਚੈਨ ਵਾਲਾ, ਸਮਾਨ ਸਪੜਾ ਵਾਹਵਾ ਪਿਆ। ਤੇ ਆ ਵੀ ਥੋੜ੍ਹਾ ਜਿਹਾ ਭਰ ਕੇ ਲੱਗ ਗਿਆ। ਤੇ ਰੇਹ ਦਾ ਬਈ ਕੰਮ ਨਿਬੇੜਤਾ ਸਾਰੇ, ਮਾਲਕ ਦੀ ਮਿਹਰ ਨਾਲ ਸੈੱਟ ਆ ਕੰਮ। ਹੁਣ ਰੇਹ ਦਾ ਹੀ ਸੀਗਾ, ਰੇਹ ਪਾਤੀ ਆ। ਤੇ ਬੰਦਾ ਵੱਡਾ ਵਿਚਾਰਾ ਅੱਜ ਆਖੇ ਲੱਗ ਗਿਆ ਸੀਗਾ। ਤੇ ਪਾਣੀ ਵੀ ਚੰਗਾ ਮੋਗੇ ਦਾ, ਠੀਕ ਆ ਬਾਈ। ਤੇ ਇਹਨੂੰ ਬਈ ਹੋ ਗਏ ਦਸ ਕੁ ਦਿਨ ਆ ਕਣਕ ਨੂੰ ਪਾਣੀ ਲਾਈ ਨੂੰ ਆਪਣੀ ਨੂੰ। ਇਹਦੇ 'ਚ ਯੂਰੀਆ ਵੀ ਪਾਤਾ ਤੇ ਅੱਧਾ ਗੱਟਾ ਕਿੱਲੇ ਦਾ d a p ਦਾ ਵੀ ਪਾਤਾ, ਅੱਧੋ ਘੱਟ ਹੀ ਪਿਆ, ਚੱਲ ਜਿਹੜੀ ਪਏਗੀ। ਸਾਰਾ ਓਕੇ ਹੋ ਗਿਆ ਕੰਮ। ਤੇ ਪਾਣੀ ਆਪਾਂ ਉਹ ਟਾਵਰ ਕੋਲੋਂ ਵੱਢਿਆ ਸੀ ਬਈ ਸ਼ੋਰ ਨੇ, ਤੇ ਉੱਥੋਂ ਤੀਕਰ ਗੇੜਾ ਮਾਰਿਆ ਅੱਗੇ।
ਲਓ ਬਾਈ ਜੀ ਆਪਾਂ ਲਓ ਬਾਈ ਆਪਾਂ ਆਏ ਸੀ ਕਿਆਰਾ ਵੇਖਣ ਤੇ ਕਿਆਰਾ ਆ ਗਿਆ ਇੱਥੇ ਹੀ। ਕਹਿਣ ਦਾ ਭਾਵ ਬੁਰਜੀ ਦੇ ਸੇਧ ਆਉਣ ਵਾਲਾ। ਜਦੋਂ ਬਾਈ ਬੁਰਜੀ ਤੋਂ ਕੋਈ ਪੰਜ ਚਾਰ ਕਰਮਾਂ ਗਾਂਹ ਲੰਘ ਗਿਆ ਤੇ ਮੁੜ ਕੇ ਉਦੋਂ ਬਾਅਦ ਆਪਾਂ ਬੰਨ ਦਿਆਂਗੇ। ਪਰਲਾ ਲੱਗ ਗਿਆ ਬਾਈ ਤੇ ਆ ਵੀ ਲੱਗ ਜਾਣੇ ਆ, ਆ ਵੀ ਲੱਗ ਜੂਗਾ, ਪਰਲਾ ਵੀ ਲੱਗ ਜੂਗਾ, ਇਹ ਤਿੰਨੇ ਲੱਗ ਜਾਣਗੇ, ਪਰਲੇ ਰਹਿ ਜਾਣਗੇ, ਉਹ ਮੋਟਰ ਨਾਲ ਲਾ ਦਿਆਂਗੇ। ਤੇ ਪਹਿਲਵਾਨ ਬਾਈ ਹੋ ਜਾਂਦਾ, ਆਪਾਂ ਵਾਟਰ ਬਾਕਸ ਕੋਲੇ ਫਿਰਦੇ ਆ ਤੇ ਹੋ ਜਾਂਦਾ। ਤੇ ਚੱਲ ਗਏ ਬਾਈ ਆਪਾਂ। ਲਓ ਬਾਈ ਮਿੱਤਰੋ, ਪਸ਼ੂ ਬਾਈ ਦਿਖਾਉਣ ਵਾਲੇ ਰਹਿ ਗਏ ਸੀ। ਪਸ਼ੂ ਪਾਣੀ ਪੂਣੀ ਪਿਆਤਾ ਪਸ਼ੂਆਂ ਨੂੰ ਆਪਾਂ ਤੇ ਬਾਈ ਜੀ ਧਾਰ ਕੱਢ ਕੇ ਤੇ ਉਦੋਂ ਬਾਅਦ ਇਹਨਾਂ ਨੂੰ ਅੰਦਰ ਕਰ ਦਿਆਂਗੇ। ਠੀਕ ਹੋ ਗਿਆ ਜੀ। ਲਓ ਬਾਈ ਅੰਦਰ ਸੁੱਕ ਸੁੱਕ ਪਾਈ ਪਈ ਆ, ਪੱਠੇ ਪਾਏ ਪਏ ਆ ਤੇ ਸਾਰਾ ਮੁਕੰਮਲ ਕੀਤਾ ਪਿਆ। ਤੜਕੇ ਵਾਲੇ ਪੱਠੇ ਵੀ ਪਾਤੇ ਆ ਤੇ ਖਾ ਰਹੀ ਆ। ਉਹਦੇ ਮੂਹਰੇ ਬਾਈ ਤਾਂ ਨਹੀਂ ਕੀਤੇ ਕਿਉਂਕਿ ਧਾਰ ਕੱਢਣ ਵੇਲੇ ਰਾਜੀ ਆ, ਫਿਰ ਖਰਾਬ ਕਰਦੀ ਆ, ਮਿਲਦੀ ਨਹੀਂ ਗੀ। ਤੇ ਬਾਈ ਅੱਜ ਕਬੂਤਰ ਆਪਾਂ ਕੋਈ ਵੀ ਨਹੀਂ ਦਿਖਾਇਆ ਹਨਾ। ਉਧਰ ਵੱਡੇ ਖੁੱਡੇ 'ਚ ਵੜਦੇ ਆ, ਤੁਹਾਨੂੰ ਦਿਖਾਉਣੇ ਆ ਬੱਚੇ ਬੁੱਚੇ ਬੱਚਿਆਂ ਨੂੰ। ਲਓ ਬਾਈ ਮਿੱਤਰੋ, ਬੱਚੇ ਬਾਈ ਬਹੁਤ ਬਹਾਉਣ ਵਾਲੇ ਹੋਏ ਪਏ ਆ। ਕਾਰਨ ਇਹ ਆ ਬੱਚੇ ਕਾਫੀ ਬਹਾਉਣ ਵਾਲੇ ਆ ਤੇ ਬਾਈ ਜੀ ਦਿਨ ਲੱਗ ਨਹੀਂ ਰਹੇ ਤੇ ਬੱਚੇ ਬਾਈ ਜਾਂਦੇ ਨਹੀਂ ਗੇ। ਠੀਕ ਹੋ ਗਿਆ ਜੀ। ਤੇ ਲਓ ਦੇਖੋ ਬਾਈ ਸਾਰਾ ਮਾਹੌਲ ਆਪਣਾ ਓਕੇ ਦੀ ਰਿਪੋਰਟ। ਇੱਧਰ ਵੀ ਬੱਚੇ ਵਾਲੇ ਆ ਵੀ ਕੱਢੀ ਬੈਠਾ ਤੇ ਬੱਚੇ ਹੈਗੇ ਆ ਬਾਈ ਘੱਟੋ ਘੱਟ ਵੀ ਮੁਕੰਮਲ ਮੇਰੇ ਮੁਤਾਬਕ ਹੈਗੇ ਆ ਬੱਚੇ ਬਹਾਉਣ ਵਾਲੇ ਹੋਣਗੇ ਬਾਈ ਪੰਦਰਾਂ ਵੀਹ ਬੱਚੇ ਜਿਹੜੇ ਭਜਾਉਣ ਵਾਲੇ ਆ। ਤੇ ਬੱਚੇ ਸਾਰੇ ਬਾਈ ਘੱਟ ਉੱਡੇ ਆ, ਉਵੇਂ ਉੱਡੇ ਨਹੀਂ ਗੇ ਜਿਵੇਂ ਅੱਗੇ ਮਹੀਨਾ ਮਹੀਨਾ ਡੂਢ ਡੂਢ ਮਹੀਨਾ ਉਡਾ ਦਿੰਦੇ ਸੀਗੇ, ਐਤਕੀ ਨਹੀਂ ਉੱਡੇ ਬਾਈ। ਜਦੋਂ ਮਾੜੇ ਦਿਨ ਖੁੱਲ ਗਏ ਉਦੋਂ ਫਿਰ ਆਪਾਂ ਕਬੂਤਰ ਕੱਢ ਲਾਂਗੇ ਬਾਹਰ। ਤੇ ਲੈ ਬਾਈ ਹੁਣ ਆਪਾਂ ਕਿਆਰਾ ਵੇਖਾਂਗੇ, ਕਿਆਰਾ ਵੇਖਣ ਚੱਲੇ ਆ, ਤੁਰ ਕੇ ਹੀ ਚੱਲਾਂਗੇ। ਲਓ ਜੀ, ਲਓ ਬਾਈ, ਲਓ ਬਾਈ ਜੀ ਆਪਾਂ ਕਿਆਰਾ ਵੇਖਣ ਆਏ ਸੀ ਤੇ ਜੋਤ ਉਹ ਫਿਰਦਾ ਗੇੜਾ ਮਾਰਦਾ, ਇਹ ਆ ਫਿਰਦਾ, ਇਹ ਗੇੜਾ ਮਾਰਦਾ ਫਿਰਦਾ ਬਾਈ। ਬਾਈ ਉਧਰ ਪਾਣੀ ਨਾ ਟੁੱਟਦਾ ਹੋਵੇ। ਤੇ ਆਪਾਂ ਬਾਈ ਕਿਆਰਾ ਵੇਖਣ ਆਏ ਸੀ, ਕਿਆਰਾ ਆਪਣਾ ਮੁਕੰਮਲ ਤਾਂ ਲੱਗਣ ਵਾਲਾ ਹੀ ਹੋਊਗਾ ਇਹ। ਬਸ ਬੁਰਜੀ ਤੋਂ ਕੋਈ ਦਸ ਕੁ ਕਰਮਾਂ ਗਾਂਹ ਹੋਇਆ, ਇੱਥੇ ਆ ਗਿਆ ਬਾਈ, ਇੰਨਾ ਸੰਨ ਰਹਿ ਗਿਆ। ਤੇ ਜਾਂਦੇ ਕਰਦਿਆਂ ਨੂੰ ਆਪਣਾ ਥੋੜਾ ਤੁਰੂਗਾ ਹੀ ਇਹ। ਤੇ ਬਾਈ ਚੱਲ ਕੇ ਇਹਨੂੰ ਬੰਨ੍ਹਦੇ ਆਪਾਂ। ਦੋ ਕਿਆਰੇ ਮੁਕੰਮਲ ਹੋ ਗਏ ਆਪਣੇ। ਇੱਕ ਬੰਦਾ ਆਪਣੇ ਨਾਲ ਹੋਰ ਆਇਆ ਸੀ, ਉਹ ਉੱਠ ਗਿਆ। ਇਹ ਅਵਾ ਫਿਰਦਾ ਬਈ, ਲੈ ਕਿੱਡਾ ਬੰਦਾ ਸ਼ੈਤਾਨ ਆ, ਲੈ ਆ ਫਿਰਦਾ ਚਾਚੇ ਪਿਰਤਪਾਲ ਦੇ ਉੱਠ ਗਿਆ। ਲਓ ਬਈ ਮਿੱਤਰੋ, ਚੱਲ ਕੇ ਕਿਆਰਾ ਬੰਨ੍ਹਦੇ ਆ। ਤੇ ਉਹ ਦੇਖੋ ਇੱਧਰ, ਇਹਦੇ ਇਹਦੇ ਸ਼ੁਗਲੇ ਦੇਖੋ ਕਿੱਧਰ ਗਿਆ ਓਏ, ਇਹ ਬਲਰ ਹੋ ਗਿਆ।
ਲੋ ਬਾਈ ਜੀ, ਕਹੀ ਫੜੀ ਪੁੱਤ, ਮੈਂ ਮਾੜੀ ਗੱਲ ਕਰ ਲਾਂ। ਲੋ ਬਾਈ ਮਿੱਤਰੋ, ਆਪਣੇ ਕੋਲੇ ਬਾਈ ਜੀ ਪਾਣੀ ਹੈਗਾ ਅੱਜ ਨੌ ਵਜੇ ਤੱਕ। ਅੱਗੇ ਆਪਾਂ ਪੌਣੇ ਛੇ ਵਢਾ ਦਿੰਦੇ ਨੇ, ਪੌਣੇ ਛੇ ਨਹੀਂ ਪੌਣੇ ਸੱਤ, ਸ਼ਾਇਦ ਪੌਣੇ ਛੇ ਖੁਣੀ ਪੌਣੇ ਸੱਤ, ਤੇ ਮੈਂ ਵਾਰੀ ਟਾਈਮ ਭੁੱਲ ਗਿਆ। ਤੇ ਬਾਈ ਜੀ ਹੁਣ ਆਪਣੇ ਕੋਲੇ ਨੌ ਵਜੇ ਤੱਕ, ਠੀਕ ਆ, ਨੌ ਵਜੇ ਨੂੰ ਬਾਈ ਆਪਣਾ ਲੱਗ ਹੀ ਜਾਣਾ, ਠੀਕ ਆ। ਆ ਗਏ ਬਾਈ ਆਪਾਂ ਕਿਆਰੇ ਨੂੰ ਛੱਡਣ ਤੇ ਉਹ ਮੂੰਹਾਂ ਮਾਰਨ। ਲੈ ਫੋਨ ਫੜ ਅੱਜ ਉੱਤੇ। ਲਓ ਜੀ, ਲਓ ਬਾਈ ਛੱਡਣ ਲੱਗੇ ਆ ਇੱਧਰ ਤੇ ਉਹ ਮੂੰਹਾਂ ਮਾਰਨਾ। ਬਾਈ ਪਾਣੀ ਇੰਨਾ ਕੁ ਠੰਡਾ ਨਾ, ਕੈਮਰਾ ਸਹੀ ਕਰ ਓਏ। ਪਾਣੀ ਬਾਈ ਜੀ ਇੰਨਾ ਕੁ ਠੰਡਾ ਨਾ, ਗੱਲਾਂ ਹੀ ਛੱਡ ਦੇ, ਠੀਕ ਆ। ਤੇ ਬਹੁਤ ਬੁਰਾ ਹਾਲ ਹੈ ਬਾਈ। ਜਦੋਂ ਮੈਂ ਪਹਿਲਾਂ ਬਿਮਾਰ ਹੋਇਆ ਉਦੋਂ ਵੀ ਵਾਰੀ ਲਾਈ ਤੋਂ ਬਾਅਦ ਹੀ ਬਿਮਾਰ ਹੋਇਆ ਸੀ, ਕਿਉਂਕਿ ਬਾਈ ਪਾਣੀ ਠੰਡਾ ਪਾਣੀ 'ਚ ਵੜਨਾ ਹੀ ਪੈਂਦਾ ਤੇ ਕੰਮ ਫਿਰ ਅਲਝਾਦਾ ਸੀਗਾ। ਤੇ ਬਾਈ ਜੀ ਆਪਣਾ ਕੀ ਨਾਂ ਲੈਂਦੇ ਆ, ਲੱਗ ਹੀ ਜਾਊਗਾ ਬਾਈ। ਤੇ ਹੁਣ ਆਪਾਂ ਬਾਈ vlog ਦੀ ਕਰਨ ਲੱਗੇ ਆ ਸਮਾਪਤੀ। ਤੇ ਵੀਰ ਬਣ ਕੇ ਨਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ ਵੀਰ ਬਣ ਕੇ, ਕਿਉਂਕਿ ਆਪਾਂ ਬਾਈ ਆਪਦੇ ਕੰਮ ਧੰਦਾ ਜੋ ਹੁੰਦਾ ਕੰਮ ਧੰਦੇ ਦੇ ਹੀ vlog ਪਾਈਦੇ ਆ, ਤੇ ਵੀਰ ਬਣੇ ਸਪੋਰਟ ਕਰਿਆ ਕਰੋ। ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ, ਭੁੱਲ ਚੁੱਕ ਦੀ ਖਿਮਾ, ਓਕੇ।